ਗੇੜਾ ਵਿੱਚ ਗੋਗਲ ਦੇ ਓ ਮਾਰਿਆ, ਗੇੜਾ ਵਿੱਚ ਗੋਗਲ ਦੇ ਓ ਮਾਰਿਆ, ਵਿੱਚ ਗੋਗਲ ਦੇ ਓ ਮਾਰਿਆ, ਜਿੱਥੇ ਖੇਲਾ ਕ੍ਰਿਸ਼ਨ ਗੋਪਾਲ, ਫੇਰ ਅਯੁੱਧਿਆ ਆ ਗਏ ਓ ਰਾਮ ਦੀ।
ਜੀ ਬਜ਼ੁਰਗ ਸਲਾਮੁੱਦੀਨ ਜੀ, ਪਿੰਡ ਹੈ ਬੱਸੀ ਈਸੇ ਖਾਂ, ਵਾਰਡ ਨੰਬਰ 2 ਬਨੂੜ, ਬਨੂੜ ਵਿੱਚ ਪੈਂਦਾ ਹੈ, ਹਾਈਵੇ ਦੇ ਉੱਤੇ ਪਿੰਡ ਹੈ। ਜਿਹੜੀ ਤੁਸੀਂ ਗੱਲ ਕਹੀ ਵੀ ਮੁਹੱਬਤ ਨੇ ਰੋਕ ਲਿਆ, ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਦੱਸਿਆ ਹੋਣਾ, ਤੁਹਾਡੇ ਵਾਲਦ ਨੇ?
ਬਜ਼ੁਰਗਾਂ ਨੇ, ਹਾਂ, ਹਾਂ, ਇਸੇ ਤਰ੍ਹਾਂ ਹੁਣ ਵੀ ਗੱਲਾਂ ਕਰਦੇ ਲੋਕ।
ਕਿੱਦਾਂ ਬਿਆਨ ਕਰਦੇ ਸੀ ਗੱਲ?
ਹਾਂਜੀ।
ਕਿਆ ਕਹਿੰਦੇ ਸੀਗੇ, ਪੂਰੀ ਗੱਲ?
ਉਹ ਕਹਿੰਦੇ ਵੀ ਸਾਨੂੰ ਲੋਕਾਂ ਨੇ ਜਾਣ ਨਹੀਂ ਦਿੱਤਾ, ਵੀ ਬਜ਼ੁਰਗਾਂ ਨੇ ਸਾਨੂੰ ਰੋਕ ਲਿਆ ਬੰਦੇ ਨੇ, ਪਿੰਡ ਦੇ ਨੇ।
ਅੱਛਾ, ਪਹਿਲਾਂ ਗਾਉਂਦੇ ਵੀ ਸੀਗੇ?
ਗਾਇਆ ਬਾਅਦ ਚ ਹੈ ਜੀ, ਪਹਿਲਾਂ ਜੋੜੀ ਵਜਾਈ ਹੈ।
ਪਹਿਲਾਂ ਜੋੜੀ ਵਜਾਈ ਹੈ?
ਹਾਂਜੀ।
ਅਲਗੋਜ਼ਿਆਂ ਦੀ?
ਅਲਗੋਜ਼ਿਆਂ ਦੀ।
ਅੱਛਾ।
ਇਹ ਵਜਾਉਂਦੇ ਵਜਾਉਂਦੇ 15 ਸਾਲ ਨਿਕਲ ਗਏ।
15 ਸਾਲ?
10-15 ਵਿੱਚੇ ਆ ਗਏ।
ਹਾਂ।
ਉਹ ਫੇਰ ਸਾਡੇ ਕੋਲ ਅਸੀਂ ਆਹ ਮੇਲਾ ਰੋਪੜ ਵਾਲੇ ਭਰਦਾ ਆਪਣਾ।
ਕਿਹੜਾ?
ਨੈਣਾ ਦੇਵੀ ਦਾ।
ਹਾਂ, ਨੈਣਾ ਦੇਵੀ ਦਾ।
ਉਹ ਮੇਲੇ ਚਲੇ ਗਏ ਸੀ।
ਅੱਛਾ।
ਉਸਤਾਦ ਤੇ ਮੈਂ।
ਅੱਛਾ, ਤੁਹਾਡਾ ਉਸਤਾਦ ਕੌਣ ਸੀ?
ਉਸਤਾਦ ਮੇਰਾ ਬਲਸੂਏ ਦਾ ਤਾ, ਘੁਮਾਰ ਦਾ, ਉਹ ਹਿੰਦੂ ਦਾ।
ਮਨਸੂਹੇ ਦੇ?
ਬਲਸੂਆ। ਇਹ ਬਲਸੂਆ।
ਬਲਸੂਆ।
ਹਾਂਜੀ, ਹਾਂ।
ਅੱਛਾ, ਅੱਛਾ। ਉਹ ਹਿੰਦੂ ਸੀਗੇ?
ਹਿੰਦੂ ਸੀ।
ਹੈਗੇ ਹੁਣ ਉਸਤਾਦ ਜੀ?
ਨਹੀਂ, ਹੁਣ ਚਲੇ ਗਏ।
ਹੁਣ ਚਲੇ ਗਏ।
ਹਾਂਜੀ।
ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਨਾਮ ਬਚਨ ਸਿੰਘ ਸੀ।
ਬਚਨ ਸਿੰਘ।
ਹਾਂਜੀ।
ਅੱਛਾ, ਉਹ ਤੁਹਾਡੇ ਉਸਤਾਦ ਸੀ?
ਉਸਤਾਦ ਤਾ ਮੇਰਾ।
ਅੱਛਾ, ਫੇਰ?
ਬੰਦਾ ਬੜਾ ਲਾਇਕ ਤਾ, ਬਹੁਤ ਲੋਕ ਦਾ, ਬਹੁਤ ਅੱਛਾ ਤਾ।
ਅੱਛਾ।
ਤੇ ਵਕਤ ਦੇ ਬਾਅਦ ਫਿਰ ਮੈਂ ਉੱਥੇ ਫਿਰ ਅਸੀਂ ਇਕੱਠੇ ਹੋ ਕੇ ਦੋਵੇਂ ਚਲੇ ਗਏ ਮੇਲਾ।
ਨੈਣਾ ਦੇਵੀ।
ਨੈਣਾ ਦੇਵੀ।
ਅੱਛਾ।
ਮੇਲੇ ਤੇ ਗਏ ਅਸੀਂ, ਉੱਥੇ ਜਾ ਕੇ ਬਹਿ ਗਏ ਦੋਵੇਂ ਉਸਤਾਦ ਤੇ ਚੇਲਾ। ਫਿਰ ਕੀ ਹੋਇਆ, ਇੱਕ ਮੁੰਡਾ ਸਾਡੇ ਕੋਲ ਜੋੜੀ ਵਜਾਉਣ ਵਾਲਾ ਆ ਗਿਆ, ਨਛੱਤਰ।
ਨਛੱਤਰ?
ਹਾਂਜੀ।
ਅੱਛਾ।
ਉਹ ਮਨੈਲਾ ਪਿੰਡ ਆ, ਰੋਪੜ ਦੇ ਨਾਲ ਹੀ ਹੈ ਕਿਤੇ।
ਹਾਂ।
ਉੱਥੇ ਦਾ ਉਹ ਮੁੰਡਾ।
ਅੱਛਾ।
ਉਹ ਆ ਗਿਆ ਜੋੜੀ ਵਜਾਉਣ ਵਾਲਾ। ਉਹਨੇ ਗੱਲਾਂ ਬਾਤਾਂ ਕੀਤੀਆਂ ਸਾਡੇ ਨਾਲ, ਕਹਿੰਦਾ ਵੀ ਤੁਸੀਂ ਲਾਓ ਕਦੀ ਅਖਾੜਾ, ਵੀ ਸਾਡੇ ਕੋਲ ਪਾਛੂ ਨਹੀਂ ਹੈਗਾ।
ਅੱਛਾ।
ਉਹ ਵੀ ਮੈਨੂੰ ਜਾਣਦਾ ਮੁੰਡਾ ਵੀ ਉਹ ਜੋੜੀ ਵਜਾਉਂਦਾ ਦੇਖਿਆ ਤਾ ਨਾ ਮੈਨੂੰ।
ਹਾਂ, ਹਾਂ।
ਫਿਰ ਕੀ ਹੋਇਆ ਤੇ ਉਹ ਆਪਣਾ ਉੱਠ ਕੇ ਸਾਡੇ ਕੋਲ ਚਾਹ ਪਾਣੀ ਪੀ ਕੇ ਮੇਲੇ ਜਾ ਵੜਿਆ।
ਅੱਛਾ।
ਮੇਲੇ ਤੇ ਗਿਆ ਜਦੋਂ ਮੇਰੇ ਜੇ ਦਿਮਾਗ ਦਾ ਕੰਮ ਕੀਤਾ, ਮੈਂ ਕਿਹਾ ਉਸਤਾਦ ਨੂੰ, ਮੈਂ ਬਚਨੇ ਕਹਾ, ਹਾਂ। ਜਾ ਮੈਂ ਲਿਆ ਨਛੱਤਰ ਨੂੰ ਲਿਆ ਮੋੜ ਕੇ ਬਾਬਾ।
ਅੱਛਾ।
ਕਹਿੰਦਾ ਕਿਉਂ? ਮੈਂ ਕਿਹਾ ਮੈਂ ਗਾਊਂਗਾ ਤੇਰਾ ਪਾਛੂ ਬਾਬਾ।
ਹਾਂ।
ਤੂੰ ਵੀ ਸਾਡੇ ਕੋਲ ਸੀ।
ਹਾਂ।
ਮੈਂ ਕਿਹਾ ਮੈਂ ਬੋਲੂੰਗਾ ਤੁਹਾਡਾ ਪਾਛੂ।
ਅੱਛਾ।
ਹਾਂਜੀ।
ਤੁਸੀਂ ਬੋਲੇ ਫਿਰ?
ਦੱਸਾਂ ਤੈਨੂੰ ਜੀ।
ਹਾਂ।
ਫਿਰ ਉਹ ਲਿਆ ਲੱਭ ਕੇ, ਮਿਲ ਗਿਆ ਘਰ ਮਿਲੇ, ਲੱਭਦਾ ਵੀ ਨਹੀਂ ਆਦਮੀ ਸੌਖਾ ਜਿਹਾ। ਹਾਂ। ਜੇ ਜਦੇ ਤੁਰ ਤੇ ਗਿਆ ਨਾ, ਹਾਂ। ਜੇ ਥੋੜਾ ਦੇਰ ਟਾਈਮ ਹੁੰਦਾ ਫਿਰ ਲੱਭ ਲੈਂਦੇ ਸੀ।
ਅੱਛਾ।
ਉਹ ਮੋੜ ਕੇ ਲਿਆਇਆ ਉਹਨੂੰ।
ਹਾਂ।
ਕਹਿੰਦਾ, "ਬਚਨੇ, ਕੀ ਗੱਲ ਆ?" ਕਹਿੰਦਾ ਹੁਣ। ਕਹਿੰਦਾ, "ਚੱਲ ਯਾਰ, ਕਿਤੇ ਲਾਈਏ ਚੌਂਕੀ।"
ਅੱਛਾ।
ਕਹਿੰਦਾ, ਮਿਲ ਗਿਆ ਪਸ਼ੂ। ਕਹਿੰਦਾ, ਇਹ ਮੁੰਡਾ ਬੋਲੂਗਾ ਮੇਰੇ ਵੱਲ। ਬੰਦੇ
ਤੁਹਾਡੇ ਬਾਰੇ ਕਿਹਾ ਵੀ ਇਹ ਬੋਲੂਗਾ, ਹੈਂ?
ਹਾਂ, ਮੇਰੇ ਬਾਰੇ ਕਿਹਾ ਮੇਰੇ ਉਸਤਾਦ ਨੇ ਵੀ ਇਹ ਮੁੰਡਾ ਬੋਲੂਗਾ ਮੇਰੇ ਨਾਲ।
ਠੀਕ ਹੈ।
ਤਾਂ ਉਹਨੇ ਫਿਰ ਖੜੇ ਨੇ ਕਿਹਾ, ਉਹ ਕਹਿੰਦਾ, "ਇਹੋ ਜਿਹੇ ਮੁੰਡੇ ਖੁੰਡੇ ਗਾਲ ਲੈਂਦੇ, ਦੁਨੀਆ ਨਾ ਗਾ ਲਵੇ।"
ਅੱਛਾ।
ਉਹਨੇ ਇਹ ਗੱਲ ਕਹੀ।
ਠੀਕ ਹੈ।
ਤੇ ਮੈਨੂੰ ਤਾਂ ਇਸ ਗੱਲ ਕੋਈ ਮਾਖਦਾ ਨਹੀਂ ਹੈਗਾ। ਜਦੋਂ ਉਹ ਗੱਲ ਕਹੀ ਨਾ, ਮੈਂ ਕਿਹਾ ਫਿਰ ਬਸ ਨੇ ਮੇਰੇ ਉਸਤਾਦ ਨੇ ਕਿਹਾ, ਕਹਿੰਦਾ ਉਹ ਚੱਲ, ਕਹਿੰਦਾ ਜੇ ਗੁੱਗਾ ਪੁੱਤ ਨਹੀਂ ਕੋ ਸੱਤੇ ਲੈਣਾ ਵੀ ਕੀ ਹੈ, ਕਹਿੰਦਾ ਮਾਈ ਦੀ ਚੌਂਕੀ ਸਹੀ।
ਹਾਂ।
ਮਾਈ ਦੀ ਚੌਂਕੀ ਭਾਲ ਲਾ ਦਈਏ।
ਹਾਂ।
ਕਹਿੰਦਾ ਚਲੋ ਫਿਰ।
ਅੱਛਾ।
ਚਲੇ ਗਏ, ਜਾ ਅਖਾੜਾ ਲਾ ਲਿਆ, 2.5-3 ਘੰਟੇ ਗਾਇਆ ਸੀ ਇੱਥੇ।
ਨਾ ਤੁਸੀਂ ਫਿਰ ਪਹਿਲਾ ਬੋਲ ਕਿਆ ਲਾਇਆ ਤਾ ਉੱਥੇ ਲਾਇਆ?
ਪੂਰਨ ਗਾਇਆ ਸੀ ਅਸੀਂ।
ਕਿਆ ਲਾਇਆ, ਦੱਸਿਓ ਜਰਾ ਮਾੜਾ ਜਿਹਾ।
ਹੈ ਨੀ?
ਮਾੜਾ ਜਿਹਾ ਦੱਸਿਓ ਕਿੱਦਾਂ ਲਾਇਆ ਸੀਗਾ।
ਹੁਣ ਇਹ ਤਾਂ
ਕੋਈ ਚੱਕਰ ਨਹੀਂ ਆ, ਉਦੋਂ ਵੀ ਤਾਂ ਤੁਸੀਂ ਏਦਾਂ ਹੀ ਲਾਇਆ ਤਾ, ਉਹ ਕਹਿੰਦੇ ਤੈਨੇ ਕਿੱਥੇ ਗਾਉਣਾ।
ਨਹੀਂ, ਗਾਇਆ ਤਾਂ ਨਹੀਂ, ਗਾਉਣਾ ਨਹੀਂ ਮਤਲਬ।
ਉਹ ਵੀ ਗਾ ਕੇ ਸੁਣਾਓ।
ਕਹਿੰਦਾ ਗੰਗਾ ਤਾਂ ਬੜੀ ਹੈ ਗੋਦਾਵਰੀ, ਕਹਿੰਦਾ ਤੀਰਥ ਬੜੇ ਪ੍ਰਾਗ, ਕਹਿੰਦਾ ਗਿਆ ਜੀ ਆ ਗਏ ਉਹ ਪਰਤ ਗਏ। ਗਾਏ ਨੂੰ ਬਹੁਤ ਦੇਰ ਹੋ ਗਈ।
ਹਾਂ, ਬਹੁਤ ਸੋਹਣਾ ਆ ਰਿਹਾ, ਤੁਸੀਂ ਗਾਓ।
ਹੈਂ ਜੀ?
ਗਾਓ, ਆਉਣ ਦਿਓ।
ਕਹਿੰਦਾ ਗਿਆ ਜੀ ਆ ਗਿਆ ਪਰਤ ਗਏ, ਫਿਰ ਹੋ ਗਏ ਗਏ ਫਰਾਗ। ਕਹਿੰਦਾ ਗਿਆ ਦਾਗ ਤੇਰੀ ਉਹ ਬਰਮਾ ਦੀ, ਕਹਿੰਦਾ ਗਿਆ ਦਾਗ ਤੇਰੀ ਉਹ ਬਰਮਾ ਦੀ, ਵੱਡੇ ਨਾਂਗੇ ਸਾਧੂਆਂ ਦੇ ਭਾਗ, ਗੇੜਾ ਵਿੱਚ ਗੋਗਲ ਦੇ ਉਹ ਮਾਰਿਆ, ਗੇੜਾ ਵਿੱਚ ਗੋਗਲ ਦੇ ਉਹ ਮਾਰਿਆ, ਵਿੱਚ ਗੋਗਲ ਦੇ ਉਹ ਮਾਰਿਆ, ਜਿੱਥੇ ਖੇਲਾ ਕ੍ਰਿਸ਼ਨ ਗੋਪਾਲ, ਫਿਰ ਜੁੱਧਿਆ ਆ ਗਏ ਉਹ ਰਾਮ ਦੀ। ਕਹਿੰਦਾ ਜੁੱਧਿਆ ਆ ਗਏ ਉਹ ਰਾਮ ਦੀ, ਜਿੱਥੇ ਜਾਨਕੀ ਦੇ ਸਦਾ ਸੁਹਾਗ, ਨਗਰੀ ਆ ਗਏ ਸਿਆਲਕੋਟ ਬਾਪ ਦੀ। ਨਗਰੀ ਆ ਗਏ ਸਿਆਲਕੋਟ ਬਾਪ ਦੀ, ਆ ਗਏ ਸਿਆਲਕੋਟ ਬਾਪ ਦੀ, ਜਿੱਥੇ ਜਨਮ ਪੁਰੀ ਦੁੱਖ ਪੈਣ, ਨਾ ਦਿਸਣ ਦੇ ਬਾਗ ਦੀਆਂ ਰੌਣਕਾਂ, ਨਾ ਦਿਸਣ ਦੇ ਬਾਗ ਦੀਆਂ ਰੌਣਕਾਂ।
ਨਾ ਦਿਸਣ ਦੇ ਬਾਗ ਦੀਆਂ ਰੌਣਕਾਂ, ਨਾ ਬੋਲਣ ਤੋਤੇ ਮੈਣ, ਉਹਦੇ ਪੰਜ ਸੱਤ ਸਾਧੂ ਉਹ ਨਾਲ ਸੀ। ਕਹਿੰਦਾ ਪੰਜ ਸੱਤ ਸਾਧੂ ਨਾਲ ਸੀ, ਗੋਪੀ ਚੰਦ ਦੇ ਸੁਖ ਸੈਨ, ਨਾ ਦਿਖਣ ਦੇ ਬਾਗ ਦੀਆਂ ਰੌਣਕਾਂ।
ਵਾਹ ਜੀ ਵਾਹ। ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਜੀ 80 ਦਾ ਗੇੜ ਹੋ ਗਿਆ ਜੀ, ਸਮਝੋ।
80 ਦੇ ਨੇੜੇ ਹੋ ਗਏ।
ਹਾਂ, 2-4 ਮਹੀਨੇ ਘੱਟ ਵੱਧ।
ਸਲਾਮੁੱਦੀਨ ਜੀ, ਬਹੁਤ ਵਧੀਆ ਲੱਗਿਆ ਤੁਸੀਂ ਆਹ ਜਿਹੜਾ ਵਿਰਾਸਤੀ ਸਾਜ਼ ਵਜਾਇਆ ਨਾ ਜੀ, ਜੀ, ਅਲਗੋਜ਼ਿਆਂ ਦਾ, 80 ਸਾਲ ਦੀ ਉਮਰ ਦੇ ਵਿੱਚ ਵੀ ਇਹ 'ਚ ਸਾਹ ਦਾ ਬੜਾ ਕੰਮ ਹੈ।
ਹਾਂਜੀ, ਹਾਂਜੀ।
ਲਗਾਤਾਰ ਹਵਾ ਰੱਖਣੀ ਪੈਂਦੀ ਮੂੰਹ 'ਚ।
ਜੀ, ਜੀ, ਜੀ।
ਜਿਹੜੇ ਤੁਹਾਡੇ ਉਸਤਾਦ ਜੀ ਗੁਰਬਚਨ ਜੀ ਦੱਸਿਆ ਤੁਸੀਂ?
ਹਾਂਜੀ, ਹਾਂਜੀ।
ਉਹ ਗੁਰਬਚਨ ਜੀ ਜਿਹੜਾ, ਉਹਨਾਂ ਦੇ ਕੀ ਖਾਸੀਅਤ ਸੀ, ਮਹਾਰਤ ਕੀ ਸੀ ਉਹਨਾਂ ਕੋਲ?
ਉਹ ਆਗੂ ਹੁੰਦੇ ਸੀ, ਉਹ ਆਗੂ ਬੋਲਦੇ ਸੀ, ਉਹ ਅਖਾੜੇ ਦੇ ਜ਼ਿੰਮੇਦਾਰ ਸੀ।
ਨਹੀਂ, ਗਵੱਈਏ ਸੀ ਉਹ?
ਗਵੱਈਆ ਸੀ।
ਅੱਛਾ।
ਗਾਉਂਦਾ ਸੀ, ਮੇਰੇ ਨਾਲ ਗਾਇਆ ਉਹਨੇ 20-25 ਸਾਲ।
ਅੱਛਾ।
ਫਿਰ ਉਹ ਰੱਬ ਨੂੰ ਪਿਆਰਾ ਹੋ ਗਿਆ।
ਅੱਛਾ।
ਮੈਂ ਫਿਰ ਰਾਤਰ ਕਰ ਕਿਸੇ ਹੋਰ, ਵੇਲਾ ਕੁਵੇਲਾ ਕਿਸੇ ਹੋਰ ਗੱਲ ਜਾਂਦਾ ਰਿਹਾ।
ਅੱਛਾ।
ਇੱਕ ਮੁੰਡਾ ਤੇਲੀਆਂ ਦਾ।
ਬਾਅਦ ਚ ਵੀ ਗਾਉਂਦੇ ਰਹੇ?
ਗਾਇਆ ਉਹਦੇ ਬਾਅਦ ਵੀ ਮੈਂ 5-6 ਸਾਲ।
ਅੱਛਾ।
ਤੇਲੀਆਂ ਦਾ ਮੁੰਡਾ ਦਾ ਇੱਕ ਕਾਮੀ ਕਾਮੀ ਪਿੰਡ ਇੱਥੇ ਨੂੰ।
ਹਾਂ।
ਉਹ ਮੁੰਡਾ ਉਹਦੇ ਨਾਲ ਲੱਗ ਪਿਆ, ਤੇਲੀ ਦੇ ਮੁੰਡੇ ਨਾਲ।
ਅੱਛਾ।
ਬਾਕੀ ਉਹਦੇ ਨਾਲ ਵੀ ਹੁਣ ਸੋਹਣਾ ਟਾਈਮ ਨਿਕਲਿਆ।
ਹਾਂ।
5-7 ਸਾਲ ਉਹਦੇ ਗਾਇਆ, ਉਹ ਵੀ ਫਿਰ ਮੈਂ ਗਾਉਣ ਛੱਡ ਦਿਆ ਵਿਚਾਰਾ, ਉਹ ਵੀ ਅੱਲਾ ਨੂੰ ਪਿਆਰਾ ਹੋ ਗਿਆ।
ਅੱਛਾ।
ਉਹ ਵੀ ਗੁਜ਼ਰ ਗਿਆ ਵਿਚਾਰਾ।
ਅੱਛਾ।
ਬਸ ਇਸੇ ਤਰ੍ਹਾਂ ਕਰਕੇ ਜੀ, ਬਸ ਫਿਰ ਆਪਣੇ ਕਾਰੋਬਾਰ ਮਾ ਗਏ, ਭਾਂਡੇ ਜਿਹਨੇ ਵਸਾਏ ਟੋਟ ਬਣਾਏ ਫਿਰ, ਬਣਾਉਂਦਾ ਤਾਂ ਪਹਿਲੇ ਵੀ।
ਅੱਛਾ।
ਜਦੋਂ ਗਾਉਂਦਾ ਸੀ।
ਤੁਸੀਂ ਬਣਾਉਂਦੇ ਤਾਂ ਪਹਿਲੇ ਹੀ ਸੀਗੇ, ਹਨਾ?
ਇਹ ਜੋੜੀਆਂ ਮੈਂ ਹੁਣ ਲੱਗਿਆ ਹੁਣ।
ਇਹ ਬਣਾਉਣੇ ਚ ਕੌਣ ਤਾ ਉਸਤਾਦ ਤੁਹਾਡਾ?
ਬਣਾਉਣੇ ਮੇਰੇ ਉਸਤਾਦ ਤਾਂ ਦੁਨੀਆ ਹੀ ਹੈ ਮੇਰੀ ਉਸਤਾਦ।
ਕੌਣ ਤਾ?
ਸਾਰੇ ਉਸਤਾਦ, ਜਿਹੜਾ ਕੋਈ ਦੇਖ ਲਿਆ ਬਸ ਬਣਾਉਂਦਾ।
ਅੱਛਾ, ਸਿੱਖ ਘਰ ਦੇ ਵਿੱਚ ਤੁਹਾਡੇ ਬਜ਼ੁਰਗ ਵੀ ਕਰਦੇ?
ਉਸਤਾਦ ਮੇਰਾ ਮੈਂ ਪਾਕਿਸਤਾਨ 'ਚ ਮੰਨਿਆ ਜਾ ਕੇ, ਸਾਡਾ ਸਾਥੀ ਆ ਕੁਮ੍ਹਾਰ।
ਨਹੀਂ, ਤੁਹਾਡਾ ਜਨਮ ਕਿੱਥੋਂ ਦਾ?
ਜਨਮ ਮੇਰਾ ਉਰੇ ਲਾਂਡਰਾਂ ਦਾ ਨਾ, ਇੱਥੇ ਦਾ ਆਲਣ ਮੇਰਾ।
ਅੱਛਾ।
ਇਹ ਲਾਂਡਰਾਂ ਦਾ ਸਾਡਾ ਬਾਬਾ ਰਹਿੰਦਾ ਸੀ ਪਿੱਛੇ ਬਜ਼ੁਰਗ।
ਤੇ ਜਦੋਂ 47 ਹੋਇਆ, ਉਦੋਂ ਤੁਹਾਡਾ ਟੱਬਰ ਗਿਆ ਨਹੀਂ ਉੱਧਰ ਫਿਰ?
ਨਹੀਂ, ਸਾਡੇ ਉੱਥੇ ਹੀ ਰਹੇ।
ਇੱਥੇ ਰਹਿ ਗਏ ਤੁਸੀਂ?
ਹਾਂਜੀ। ਦੋ ਭਰਾ ਤੇ ਮੇਰੇ ਬਾਪ ਨੂੰ।
ਅੱਛਾ।
ਬਸ ਉਹ ਐਸੇ ਦੋਵਾਂ ਦੇ ਔਲਾਦ ਅਸੀਂ।
ਨਹੀਂ, ਆਪਣੀ ਮਰਜ਼ੀ ਨਾਲ ਰਹਿ ਗਏ, ਲੋਕਾਂ ਨੇ ਰੱਖ ਲਏ?
ਨਹੀਂ, ਨਹੀਂ, ਮੁਹੱਬਤ ਨਾਲ ਰੱਖੇ ਆ।
ਹੈਂ, ਮੁਹੱਬਤ ਨੇ ਰੱਖ ਲਏ?
ਹਾਂਜੀ, ਹਾਂਜੀ, ਮੁਹੱਬਤ ਨਾਲ ਰੱਖੇ ਲੋਕਾਂ ਨੇ।
ਜਿਹੜੇ ਪਿੰਡ ਦੇ ਸੀਗੇ?
ਪਿੰਡ ਦੇ, ਜਾਣ ਜਾਣ ਦਿਓ।
ਉਹਨਾਂ ਨੇ ਜਾਣ ਨਹੀਂ ਦਿੱਤਾ?
ਜੀ।
ਤੁਹਾਡੀ ਮਤਲਬ ਕਿ ਪੂਰੀ ਖਾਣ ਪੀਣ ਰਾਖੀ ਪੂਰੀ ਕੀਤੀ?
ਉਹਨਾਂ ਨੇ ਜੀ ਪੂਰੀ ਮਦਦ ਕੀਤੀ ਪੂਰੀ ਉਹਨਾਂ ਨੇ।
ਬਜ਼ੁਰਗਾਂ ਨੇ ਤੁਹਾਡੇ?
ਹਾਂਜੀ, ਹਾਂਜੀ।
ਅੱਛਾ।
ਤਾਂ ਫਿਰ ਅਸੀਂ ਉਰੇ ਰਹਿ ਗਏ।
ਇਹ ਤੁਹਾਡੇ ਨਾਲ ਦੇ ਕੁਛ ਪਰਿਵਾਰ ਹੋਰ ਕੋੜਮੇ ਵਾਲੇ ਜਿਹੜੇ ਸੀ?
ਸਾਡੇ ਜਿਹੜੇ ਸਾਡੇ ਆਪਣੇ ਜੀ ਤੇ ਸਾਡੇ ਜੀਆਂ ਦੇ ਵਿੱਚੋਂ ਇੱਕ ਸਾਡੀ ਭੂਆ ਗਈ ਸੀ ਪਾਕਿਸਤਾਨ।
ਭੂਆ ਚੱਲ ਗਈ।
ਹੋਰ ਸਭ ਉਰੀ ਸੀ, ਜਿਹਨੇ ਸਾਡੇ ਮਾਮੇ ਗਏ ਸੀ।
ਅੱਛਾ।
ਜਾਂ ਮੇਰੇ ਮਾਮੇ ਗਏ ਜਾਂ ਸਾਡੀ ਭੂਆ ਗਈ ਸੀ।
ਅੱਛਾ।
ਹੋਰ ਸਾਡਾ ਜਿੰਨਾ ਖਾਨਦਾਨ ਤਾਂ ਸਾਰਾ ਉਰੀ ਦਾ।
ਉਹ ਨਹੀਂ ਗਿਆ?
ਨਾ, ਉਹ ਨਹੀਂ ਗਿਆ। ਉਹ ਉਂਗਲੀ ਸੰਗਲੀ ਰਿਸ਼ਤੇਦਾਰ ਫਰੀਦ ਹੁੰਦੀਆਂ ਮਾੜੀ ਮੋਟੀਆਂ, ਉਹ ਵਿੱਚ ਚਲੇ ਵੀ ਗਏ।
ਅੱਛਾ।
ਜਿਹੜੇ ਸਕੇ ਤੇ ਸਾਡੇ ਸਕੇ ਨਹੀਂ ਗਿਆ ਕੋਈ।
ਸਕੇ ਨਹੀਂ ਗਏ?
ਹਾਂਜੀ, ਸਕਿਆਂ ਦੇ ਕੋਈ ਨਹੀਂ ਗਿਆ ਸਾਡੇ।
ਅੱਛਾ, ਤੁਸੀਂ ਕਿਹਾ, ਇੱਕ ਗੱਲ ਕਹੀ ਤੁਸੀਂ ਵੀ ਮੁਹੱਬਤ ਨੇ ਰੋਕ ਲਏ।
ਹਾਂਜੀ, ਹਾਂਜੀ, ਮੁਹੱਬਤ ਨੇ ਰੋਕੇ, ਰੋਕੋ ਨਾ, ਜਾਣ ਨਹੀਂ ਦੇ ਨਾ ਫਿਰ ਉਹਨੇ।
ਅੱਛਾ।
ਹਾਂਜੀ।
ਨਾ ਨੁਕਸਾਨ ਹੋਣ ਦਿਆ, ਨਾ
ਨਾ ਨੁਕਸਾਨ ਵੀ ਕੋਈ ਨਹੀਂ ਹੋਇਆ ਸਾਡਾ, ਬਿਲਕੁਲ ਵੀ ਗਿਆ ਵੀ ਕੋਈ ਨਹੀਂ।
ਅੱਛਾ।
ਉਹ ਐਸੇ 1.5 ਸਾਲ ਅਸੀਂ ਲਾ ਕੇ, ਉਹ ਪਿੰਡ ਕੋੜੂਆ ਬਿਲਕੁਲ ਹੀ ਇੱਕ ਘੱਗਰ ਪਾਰ ਦੇ ਵਿੱਚ ਹੈ। ਉੱਥੇ 1.5 ਸਾਲ ਰਹਿ ਕੇ ਆਏ ਸੀ ਹਲੇ ਦੇ ਬਾਅਦ।
ਲੁਕ ਕੇ ਰਹਿਣਾ ਪਿਆ?
ਨਹੀਂ, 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 ਲੁਕ ਨਹੀਂ, ਬਸ ਦਿਲ ਨਹੀਂ ਲੱਗਿਆ।
ਅੱਛਾ।
ਜਿਤਨੇ ਹੋਰ ਰਿਸ਼ਤੇਦਾਰ ਬਰਾਦਰੀ ਸੀ, ਸਭ ਚਲੀ ਚਲੀ ਗਈ।
ਹਾਂ।
ਇਕੱਲੇ ਰਹਿ ਗਏ ਉਰੇ।
ਹਾਂ।
ਬਾਕੀ ਖਤਰਾ ਦਿਲ ਵਿੱਚ ਥਾ, ਇਹ ਵੀ ਗਦਰ ਪਿਆ ਵਾ, ਕਿਆ ਪਤਾ ਕੋਈ ਮਾਰ ਦੇ ਰਾਤ ਰਾਤ ਬਰਾਤ। ਉੱਥੇ ਸਾਡੇ ਰਿਸ਼ਤੇਦਾਰ ਹੈ ਤੇ ਕੋਈ ਥੋੜੇ ਬਹੁਤੇ, ਉਹਨਾਂ ਦੇ ਲਾਗ ਜਾ ਕੇ ਨਜ਼ਦੀਕ, ਸਾਡਾ ਦਿਲ ਹੋਰ ਹੋ ਗਿਆ, ਨਹੀਂ ਤਾਂ ਇੱਥੇ ਇਕੱਲਾ ਹੀ ਘਰ ਸੀ ਸਾਡਾ।
ਜਿਹੜੀ ਤੁਸੀਂ ਗੱਲ ਕਹੀ ਵੀ ਮੁਹੱਬਤ ਨੇ ਰੋਕ ਲਿਆ, ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਦੱਸਿਆ ਹੋਣਾ, ਤੁਹਾਡੇ ਵਾਲਦ ਨੇ?
ਬਜ਼ੁਰਗਾਂ ਨੇ, ਹਾਂ, ਹਾਂ, ਇਸੇ ਤਰ੍ਹਾਂ। ਹੁਣ ਵੀ ਗੱਲਾਂ ਕਰਦੇ ਲੋਕ।
ਕਿੱਦਾਂ ਬਿਆਨ ਕਰਦੇ ਸੀ ਗੱਲ?
ਹਾਂਜੀ।
ਕਿਆ ਕਹਿੰਦੇ ਸੀਗੇ, ਪੂਰੀ ਗੱਲ
ਉਹ ਕਹਿੰਦੇ ਵੀ ਸਾਨੂੰ ਲੋਕਾਂ ਨੇ ਜਾਣ ਨਹੀਂ ਦਿੱਤਾ, ਵੀ ਬਜ਼ੁਰਗਾਂ ਨੇ ਸਾਨੂੰ ਰੋਕ ਲਿਆ ਬੰਦੇ ਨੇ, ਪਿੰਡ ਦੇ ਨੇ। ਪਿੰਡ ਦੇ ਨੇ ਰੋਕ ਛੱਡਿਆ, ਸਾਨੂੰ ਜਾਣ ਨਹੀਂ ਦਿੱਤਾ।
ਲਾਂਡਰਾ ਕੋਲ ਕਿਹੜਾ ਪਿੰਡ ਦੱਸਿਆ?
ਲਾਂਡਰਾ ਇੱਕ ਖਾਸ ਪਿੰਡ ਲਾਂਡਰਾ ਜੀ।
ਖਾਸ ਲਾਂਡਰਾ।
ਹਾਂਜੀ।
ਅੱਛਾ।
ਖਾਸ ਲਾਂਡਰਾ ਦੇ ਵਸਿੰਦੇ ਸੀ।
ਜਦ ਆਬਾਦੀ ਘੱਟ ਹੋਣੀ ਹੈ।
ਜਦ ਆਬਾਦੀ ਤਾਂ ਘੱਟ ਸੀ, ਹੁਣ ਤਾਂ ਬਹੁਤ ਜ਼ਿਆਦਾ ਹੋ ਗਈ ਜੀ।
ਅੱਛਾ।
ਹੁਣ ਤਾਂ ਆਬਾਦੀ ਤਾਂ ਕੋਈ ਅੰਤ ਨਹੀਂ ਰਿਹਾ, ਬਥੇਰੀ ਵੱਧ ਗਿਆ, ਬੜਾ ਹੋ ਗਿਆ।
ਉਹ ਜਿਹੜੇ ਜਿਨ੍ਹਾਂ ਨੇ ਰੋਕਿਆ, ਉਹ ਹਿੰਦੂ ਵੀ ਸੀ, ਸਿੱਖ ਵੀ ਸੀ?
ਹਿੰਦੂ ਨੇ ਸਾਰੇ, ਹੋਰ ਮੁਸਲਮਾਨ ਤਾਂ ਅਸੀਂ ਦੋ, ਇੱਕ ਦੋ ਘਰ ਤੇਲੀਆਂ ਦਾ, ਉਹ ਚਲੇ ਗਏ ਸੀ।
ਅੱਛਾ।
ਹਾਂ, ਉਹ ਚਲੇ ਗਏ ਸੀ ਇੱਥੋਂ।
ਮਤਲਬ ਹਿੰਦੂਆਂ ਨੇ ਤੁਹਾਨੂੰ ਰੋਕਿਆ?
ਹਾਂਜੀ।
ਉਹਨਾਂ ਦੀ ਮੁਹੱਬਤ ਨੇ ਰੋਕਿਆ?
ਹਾਂਜੀ, ਹਾਂਜੀ, ਉਹਨਾਂ ਦੀ ਮੁਹੱਬਤ ਨੇ ਰੋਕਿਆ।
ਵਾਹ ਜੀ ਵਾਹ। ਦੇਖੋ, ਪਿਆਰ ਕਰਨ ਵਾਲੇ ਵੀ ਬੜੇ।
ਹਾਂਜੀ, ਹਾਂਜੀ, ਦੁਸ਼ਮਣੀ ਵੀ ਕਰਨ ਵਾਲੇ ਬੜੇ ਆ।
ਤੇ ਮਾਰ ਕਾਟ ਕਰਨ ਵਾਲੇ ਵੀ ਬਥੇਰੇ।
ਹਾਂਜੀ, ਹਾਂਜੀ, ਹਾਂਜੀ। ਇਹਦਾ ਖੜ ਕੇ ਵੇਚੀ ਦਾ ਬਾਜ਼ਾਰ ਦੇ, ਛੱਲੇ ਨੇ ਮਾਰੀ ਐ ਤਾਂ, ਕਹਿੰਦਾ ਮੂੰਹ ਛੋਟਾ ਗੱਲ ਵੱਡੀ ਐ, ਕਹਿ ਕੇ ਦਵਾਂ ਸੁਣਾ, ਪਰ ਤੂੰ ਕਹਿੰਦਾ ਸੀ ਤੁੱਲਿਆ, ਤੇਰੇ ਪੁੱਤ ਦਾ ਕਰੂੰਗਾ ਵਿਆਹ। ਤੂੰ ਕਹਿੰਦਾ ਸੀ ਦੁੱਲਿਆ, ਤੇਰੇ ਪੁੱਤ ਦਾ ਕਰੂੰਗਾ ਵਿਆਹ। ਕਹਿੰਦਾ ਤੂੰ ਟੁਰ ਚੱਲਿਆ ਚੌਧਰੀ, ਮੈਨੂੰ ਕਾਹਦਾ ਰਹਿ ਗਿਆ ਚਾਅ। ਮੈਂ ਰੱਖ ਗਏ ਕੱਪੜੇ ਬਰੀ ਦੇ, ਫਿਰ ਦੇਣੀ ਸੀਖ ਲਗਾ। ਗੱਲੇ ਵਾ ਗਾਏ ਜੇ ਦੋ ਜਣੇ ਬੱਚਾ ਬੱਚਾ ਬੜ ਗਏ।
ਨਹੀਂ ਜੀ, ਬਹੁਤ ਸੋਹਣਾ ਗਾ ਲੈਂਦੇ ਹੋ। ਅੱਛਾ, ਹੁਣ ਇੱਕ ਜੋੜੀ ਤੇ ਬਹਿਰ ਲਾਓ ਕੋਈ।
ਹੈ ਜੀ?
ਇੱਕ ਜੋੜੀ ਤੇ ਲਾਓ ਕੋਈ ਬਹਿਰ ਵਧੀਆ ਜੀ।
ਵਾਹ ਜੀ ਵਾਹ, ਬਹੁਤ ਵਧੀਆ। ਅੱਛਾ, ਤੁਸੀਂ ਕਹਿ ਰਹੇ ਸੀਗੇ ਵੀ ਇਹਦੀ ਡਿਮਾਂਡ ਹੈਗੀ ਅਜੇ ਵੀ, ਪੂਰੇ ਨਹੀਂ ਹੋ ਰਹੇ ਤੁਹਾਡੇ ਤੋਂ। ਕੌਣ ਲੈ ਰਿਹਾ ਇਹਨਾਂ ਨੂੰ ਅੱਜ ਕੱਲ੍ਹ?
ਇਹ ਜਿਹੜੇ ਗਵੱਈਏ ਗਾਉਂਦੇ ਆ, ਭੰਗੜੇ ਮਾਸਟਰ, ਢੋਲੀ।
ਨਹੀਂ, ਉਹ ਵਜਾਉਂਦੇ ਵੀ ਆ ਜਾਂ ਇਹਨੂੰ ਵੈਸੇ ਨਾਲ?
ਵਜਾਉਂਦੇ ਆ, ਲੜਕੀਆਂ ਗੈਲ ਗਾਉਂਦੇ ਆ, ਲੜਕੀਆਂ ਗੈਲ ਬੋਲਦੀਆਂ, ਇਹ ਅਲਗੋਜ਼ੇ ਦੇ ਨਾਲ।
ਤੇ ਕਲਾਕਾਰ ਇਹਦੇ ਵਜਾਉਣ ਵਾਲੇ ਹੈਗੇ ਆ ਕਾਫੀ?
ਹਾਂਜੀ।
ਅਲਗੋਜ਼ੇ ਵਜਾਉਣ ਵਾਲੇ।
ਹਾਂਜੀ। ਨਵੇਂ ਬਥੇਰੇ ਤਿਆਰ ਹੋ ਰਹੇ ਆ।
ਨਵੇਂ ਵੀ ਤਿਆਰ ਹੋ ਰਹੇ ਆ।
ਹਾਂਜੀ।
ਆਲੇ ਦੁਆਲੇ ਆਪਣੇ ਹੋਰ ਵੀ ਕੋਈ ਬਣਾਉਂਦਾ ਇਸ ਇਲਾਕੇ?
ਕੋਈ ਨਹੀਂ ਮੇਰੇ।
ਤੁਸੀਂ ਉਹ ਬਣਾਉਂਦੇ ਆ?
ਮੇਰੇ ਨਾਲ ਕੋਈ ਨਹੀਂ ਬਣਾਉਂਦਾ।
ਅੱਛਾ।
ਇਹ ਮਲੇਰਕੋਟਲੇ ਦੇ ਪਰੇ ਉਹ ਹੈ।
ਹੈਂ?
ਮਲੇਰਕੋਟਲੇ ਪਰੇ ਬੜੂੰਦੀ ਆ ਇੱਕ।
ਮਲੇਰਕੋਟਲੇ?
ਹਾਂ, ਉਹਦੇ ਪਰੇ ਕਰਕੇ ਬੜੂੰਦੀ ਹੈ।
ਅੱਛਾ।
ਪਿੰਡ।
ਹਾਂ।
ਉਹ ਫਿਰ ਉੱਥੇ ਬਣਾਉਂਦਾ ਇੱਕ, ਬਣਾਉਂਦਾ।
ਅੱਛਾ।
ਕਿੱਧਰੇ ਰੋਪੜ ਸੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਹੈ।
ਹਾਂ।
ਉੱਪਰ ਦੇ ਪਰੇ ਕਰਕੇ ਕੋਈ ਖਰੀ ਗੱਲ ਨਾ ਪਿੰਡ ਭਲਾ ਨਾ ਪਿੰਡ ਦਾ।
ਅੱਛਾ।
ਉੱਥੇ ਬਣਾਉਂਦਾ ਇੱਕ ਜੋੜੀਆਂ।
ਅੱਛਾ।
ਇੱਕ ਇਹ ਲੁਧਿਆਣੇ ਦੇ ਵਿੱਚ ਬਣਾਉਂਦਾ ਇੱਕ ਮੁੰਡਾ।
ਅੱਛਾ।
ਤਰਖਾਣਾਂ ਦਾ ਮੁੰਡਾ।
ਠੀਕ ਹੈ।
ਬਾਕੀ ਉਹ ਵਜਾਉਂਦਾ, ਉਹ ਬਣਾਉਂਦੇ ਹੈ ਨਹੀਂ, ਹੋਰ ਵੀ ਹੋਣਾ ਇੱਕ ਦੋ, ਧਿਆਨ ਨਹੀਂ ਮੇਰੇ ਕੋਲ ਹੈਗਾ।
ਤੁਹਾਡੇ ਪਰਿਵਾਰ ਚੋਂ ਤੁਹਾਡੇ ਬੱਚੇ ਵੀ ਇਸ ਪਾਸੇ ਨੂੰ ਲੱਗੇ?
ਨਹੀਂ, ਉਹ ਨਹੀਂ ਕੋਈ ਸਕਦਾ।
ਅੱਛਾ, ਉਹ ਨਹੀਂ ਲੱਗੇ।
ਨਾ, ਉਹ ਨਹੀਂ ਲੱਗੇ।
ਤੁਸੀਂ ਇਕੱਲਿਆਂ ਨੇ ਮੋਰਚਾ ਸਾਂਭਿਆ ਹੋਇਆ?
ਬਸ ਮੈਂ <laughs> ਮੁੜ ਕੇ ਕਰਤਾ ਸਾਂਭਿਆ ਬਸ। ਜਿਹੜਾ ਆਪਣੇ ਦਿਲ ਦਾ ਸ਼ੌਕ ਹੈ, ਬਸ ਨਹੀਂ ਪੈਦਾ ਹੋ ਗਿਆ ਬਸ।
ਕੋਈ ਨਾਮੀ ਕਲਾਕਾਰ, ਨਾਮੀ ਸਿੰਗਰ ਗਵੱਈਏ, ਉਹਨਾਂ ਨਾਲ ਵੀ ਕੰਮ ਕਰਿਆ ਤੁਸੀਂ?
ਮੈਂ ਗਾਇਆ ਜੀ, ਹੁਣ ਜਦੋਂ ਗਵੱਈਏ ਨਾਮੀ ਕਿੱਥੇ ਹੁੰਦੇ ਸੀ, ਇਹ ਤਾਂ ਗਵੱਈਏ ਜਿਹੜੇ ਕਿ ਅਸੀਂ ਗਾਉਂਦੇ ਤੇ, ਉਹ ਹੀ ਹੁੰਦੇ ਤੇ ਗਵੱਈਏ।
ਨਹੀਂ, ਜਿੱਦਾਂ ਹੁਣ ਗੁਰਦਾਸ ਮਾਨ ਹੋਰੀਂ ਆ।
ਇਹ ਇਹਨਾਂ ਨਾਲ ਮੈਂ ਨਹੀਂ ਕੰਮ, ਜਦ ਤੱਕ ਕੰਮ ਛੱਡ ਦਿੱਤਾ ਮੈਂ।
ਅੱਛਾ।
ਹਾਂ, ਜਦ ਇਹ ਨਵੇਂ ਨਿਕਲੇ ਆ ਨਾ, ਹਾਂ। ਮੈਂ ਕੰਮ ਛੱਡ ਦਿੱਤਾ ਜੀ। ਉਹ ਮਾਣਕਦੀਪ ਦੀ ਕਲੀਆਂ ਨਿਕਲੀਆਂ ਜਦੋਂ, ਜਦ ਮੈਂ ਗਾਉਂਦਾ ਸੀ ਥੋੜ੍ਹਾ ਜਿਹਾ।
ਹਾਂ। ਅੱਛਾ।
ਥੋੜ੍ਹੇ ਜਿਹੇ ਗਾਇਆ ਸਾਲ 6 ਮਹੀਨੇ।
ਅੱਛਾ।
ਫਿਰ ਮੈਂ ਛੱਡ ਦਿੱਤਾ।
ਅੱਛਾ।
ਮੁੜ ਕੇ ਮੈਂ ਨਾਂ ਨਹੀਂ ਲਿਆ ਇਹਦਾ।
ਅੱਛਾ।
ਹਾਂਜੀ, ਫਿਰ ਨਹੀਂ ਮੈਂ ਗਾਇਆ।
ਇਹਨਾਂ ਦੇ ਸੰਪਰਕ 'ਚ ਵੀ ਆਏ ਕਦੀ ਕਿਸੇ ਮਾਣਕ ਸਾਹਿਬ ਦੇ ਜਾਂ ਕਿਸੇ?
ਨਹੀਂ ਨਾ, ਅਸੀਂ ਨਹੀਂ, ਨਹੀਂ, ਨਹੀਂ।
ਨਹੀਂ ਆਏ।
ਜਦ ਇੰਨੀ ਜ਼ਿੰਦਗੀ ਹੁਣ ਪਹੁੰਚ ਗਵੱਈਏ ਦੀ, ਜਦ ਨਹੀਂ ਸੀ।
ਅੱਛਾ।
ਹਾਂਜੀ, ਹੁਣ ਤਾਂ ਗਵੱਈਏ ਦੀ ਬਹੁਤ ਹੋ ਗਈ ਹੈ। ਜਦ ਤਾਂ ਸਾਨੂੰ ਪੈਸਾ ਵੀ ਸਾਰੀ ਸਾਰੀ ਰਾਤ ਵਿੱਚ 100 ਰੁਪਏ ਵੀ ਨਹੀਂ ਬਣਦਾ ਅਖਾੜੇ 'ਚ।
ਅੱਛਾ।
ਹੁਣ ਤਾਂ 7-10 ਹਜ਼ਾਰ ਰੁਪਇਆ ਬਣਦਾ।
ਹਾਂ।
ਹੁਣ ਤਾਂ ਅਖਾੜੇ 'ਚ 10-10 ਹਜ਼ਾਰ ਰੁਪਇਆ ਬਣਦਾ, 15-15 ਬਣਦਾ।
ਹਾਂ।
ਹਾਂਜੀ।
ਬਾਕੀ ਇਸ ਤਾਂ ਉਹ ਵਕਤ ਵਕਤ ਦੀ ਬਾਤ ਹੈ ਜੀ, ਹੁਣ ਨਹੀਂ ਉਹ ਬਾਤ ਹੈ ਜੀ।
ਹਾਂ, ਬਹੁਤ ਚੰਗਾ ਲੱਗਾ ਤੁਹਾਡੇ ਕੋਲ ਆਏ ਅਸੀਂ। ਅਸੀਂ ਤੁਹਾਨੂੰ ਆਪਣੇ ਸਰੋਤਿਆਂ ਦੇ ਰੂਬਰੂ ਕੀਤਾ। ਇਹ ਸਨ ਜੀ ਬਜ਼ੁਰਗ ਸਲਾਮੁੱਦੀਨ ਜੀ। ਪਿੰਡ ਹੈ ਬੱਸੀ ਇੱਸੇ ਖਾਂ, ਵਾਰਡ ਨੰਬਰ 2 ਬਨੂੜ, ਬਨੂੜ ਵਿੱਚ ਪੈਂਦਾ ਹੈ, ਹਾਈਵੇ ਦੇ ਉੱਤੇ ਪਿੰਡ ਹੈ। ਔਰ ਕਿੱਦਾਂ ਦਾ ਲੱਗੀ ਤੁਹਾਨੂੰ ਗੱਲਬਾਤ? ਬਜ਼ੁਰਗ ਪੁਰਾਣੇ ਵਿਰਾਸਤੀ ਅਲਗੋਜ਼ੇ ਬਣਾਉਂਦੇ ਨੇ, ਵਜਾਉਂਦੇ ਵੀ ਨੇ। ਇਸੇ ਤਰ੍ਹਾਂ ਕਿਸੇ ਹੋਰ ਜਿਹੜੇ ਵਿਲੱਖਣ ਕੰਮ ਕਰਨ ਵਾਲੇ, ਸਾਡੇ ਪੰਜਾਬ ਦੇ ਵਿਰਸੇ ਦੇ ਉੱਤੇ ਕੰਮ ਕਰਨ ਵਾਲੇ ਬਜ਼ੁਰਗ ਨੇ, ਉਹਨਾਂ ਤੱਕ ਪਹੁੰਚ ਕਰਾਂਗੇ, ਤੁਹਾਡੇ ਰੂਬਰੂ ਕਰਾਵਾਂਗੇ। ਤਦ ਤੱਕ ਲਈ ਸ਼ੁਕਰੀਆ, ਮਿਹਰਬਾਨੀ।